ਅਸ਼ਲੀਲ ਵੀਡੀਓ ਵਾਇਰਲ ਕਾਂਡ ਦੀ ਪੀੜਤਾ ਮਨਦੀਪ ਕੌਰ ਨੇ ਐਸਸੀ ਬੀਸੀ ਮੋਰਚਾ ਪ੍ਰਧਾਨ ਆਗੂਆਂ ਨੂੰ ਨਾਲ ਲੈ ਕੇ ਵੋਮੈਨ ਸੈੱਲ ਦਾ ਕੀਤਾ ਘਿਰਾਓ। ਪੁਲਿਸ ਵੱਲੋਂ ਕੋਈ ਅਧਿਕਾਰੀ ਨਾ ਆਉਣ ਤੇ ਰੋਹ ਵਿੱਚ ਆਏ ਪ੍ਰਦਰਸ਼ਨਕਾਰੀਆਂ ਨੇ ਸਕੂਲ ਸਿੱਖਿਆ ਬੋਰਡ ਵਾਲੇ ਚੌਂਕ ਵਿੱਚ ਚੱਕਾ ਜਾਮ ਕੀਤਾ ਤੇ ਵੋਮੈਨ ਸੈੱਲ ਦੀ ਇੰਚਾਰਜ ਦਾ ਫੂਕਿਆ ਪੁਤਲਾ। ਪੀੜਤਾ ਨੇ ਆਪਣੀ ਚੁੰਨੀ ਜਲਾ ਕੇ ਪੁਲਿਸ ਅਤੇ ਸਰਕਾਰ ਨੂੰ ਲਾਹਣਤਾਂ ਪਾਈਆਂ ਤੇ ਕਿਹਾ, ਮੇਰੇ ਜਾਨੀ ਮਾਲੀ ਨੁਕਸਾਨ ਦੇ ਹੋਣਗੇ ਪੁਲਿਸ ਅਧਿਕਾਰੀ ਜ਼ਿੰਮੇਵਾਰ। ਐਸਸੀ ਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ, ਦੋਸ਼ੀ ਪਰਿਵਾਰ ਅਤੇ ਕਾਰਵਾਈ ਨਾ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਚੜਾਵਾਂਗੇ ਹਾਈ ਕੋਰਟ ਦੀਆਂ ਪੌੜੀਆਂ। ਧਰਨਾਕਾਰੀਆਂ ਨੂੰ ਸ਼ਾਂਤ ਕਰਨ ਲਈ ਅਖੀਰ ਸਿਟੀ ਟੂ ਦੇ ਡੀਐਸਪੀ ਹਰਸਿਮਰਤ ਸਿੰਘ ਬੱਲ ਪਹੁੰਚੇ ਤੇ ਉਹਨਾਂ ਨੇ ਧਰਨਾਕਾਰੀਆਂ ਨੂੰ ਸ਼ਾਂਤ ਕੀਤਾ ਤੇ ਉਹਨਾਂ ਤੋਂ ਮੰਗ ਪੱਤਰ ਲੈ ਕੇ ਜਲਦ ਬਣਦੀਆਂ ਧਾਰਾਵਾਂ ਨਾਲ ਪਰਚਾ ਦਰਜ ਕਰਨ ਦਾ ਭਰੋਸਾ ਦਿੱਤਾ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਰੋਸ ਪ੍ਰਦਰਸ਼ਨ ਦੀ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਮੈਂ ਰੋਕ ਕੇ ਦਿਖਾਵਾਂ, ਜਦ ਨੰਗੀ ਹੋ ਕੇ ਦਿਖਾਦਾ ਮੈਂ, ਫਿਰ ਕਰ ਦੂਗੀ ਕੰਮ ਇਹ।
ਤੁਹਾਡੇ ਵਾਲਾ ਤੁਹਾਡੇ ਵਾਲਾ ਕੇਸ ਨਾ ਐਸਪੀ ਸੀਨੀਅਰ ਅਫਸਰਾਂ ਨੂੰ ਲਾਤਾ ਹੋਇਆ।
ਮੈਨੂੰ ਨਹੀਂ ਪਤਾ ਕਿੱਥੇ। ਇਹਨੂੰ ਪਹਿਲੇ ਬਾਹਰ ਕੱਢੋ, ਦਾ ਰੱਦ ਕਰਾਓ ਪਹਿਲੇ ਇੱਥੋਂ।
ਉਹ ਅੱਜ ਬਾਹਰ ਗਏ ਹੋਏ ਨੇ, ਉਹ ਵੀ ਇਹੀ ਕਹਿ ਦਾਂਗੇ।
ਆ ਵਾਏ, ਇਹਦਾ ਰੱਦ ਕਰਾਓ ਪਹਿਲੇ ਇੱਥੋਂ।
ਕੋਈ ਗੱਲ ਨਹੀਂ,
ਮੇਰਾ ਪਿਓ ਨੂੰ ਮੇਰੇ ਪਿਓ ਨੂੰ ਦੋ ਵਾਰ ਅਟੈਕ ਆ ਗਿਆ, ਅੱਜ ਮੇਰਾ ਪਿਓ ਮਰ ਚੁੱਕਾ ਫੇਰ। ਇਹ ਮੇਰੇ ਪਿਓ ਨੂੰ ਮੇਰੀ ਕੁੜੀ ਨਹੀਂ ਮਿਲਣੀ।
ਆ ਜਿਹੜੀ ਅੱਜ ਇਹ ਦਫ਼ਤਰ ਛੱਡ, ਅੱਜ ਇੱਕ ਮਿੰਟ ਖੜ ਜਾਓ।
ਮੈਂ ਆਤਮ ਹੱਤਿਆ ਕਰ ਲਈ ਇੱਥੇ ਅੱਜ।
ਆ ਵੋਮਨ ਸੈੱਲ ਛੱਡ ਕੇ ਭੱਜੀ ਇੱਥੇ, ਭੱਜ ਕੇ ਇਹ ਸਾਰਾ ਕੁਝ ਇੱਥੇ ਜਦੋਂ ਧਰਨਾ ਲਾਣਾ ਸੀ ਪਰਸੋਂ ਦੀ ਮਿਲਣਾ, ਇਹ ਇਹ ਭੱਜੀ ਹੈ ਛੱਡ ਕੇ ਐਸਐਚਓ ਇੱਥੇ।
ਇਹ ਭੱਜੀ ਹੋਈ ਆ, ਚੋਰਨੀ ਸੀ।
ਇਹਨੂੰ ਇਨਸਾਫ ਦਿਵਾਉਣ ਵਾਸਤੇ ਐਸਐਸਪੀ ਅੱਖਾਂ ਮੀਚੀ ਬੈਠਿਆ, ਡੀਆਈਜੀ ਇੱਥੇ ਦਾ ਅੱਖਾਂ ਮੀਚੀ ਬੈਠਿਆ, ਸਾਰਾ ਪ੍ਰਸ਼ਾਸਨ ਅੱਖਾਂ ਮੀਚੀ ਬੈਠਿਆ। ਇਹ ਤਿੰਨ ਮਹੀਨੇ ਤੋਂ ਸੜਕਾਂ ਤੇ ਰੁਲਦੀ ਫਿਰ ਰਹੀ ਹੈ। ਅੱਜ ਕੁੜੀ ਦੀ ਪੱਤ ਲੁੱਟੀ। ਇਹ ਇੱਜ਼ਤ ਰੱਖਣ ਵਾਲੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਜਲੀਲ ਕੀਤਾ, ਕੁੜੀਆਂ ਨੂੰ ਜਲੀਲ ਕੀਤਾ। ਇਹ ਕੁੜੀਆਂ ਜਲੀਲ ਕਰ ਕਰਕੇ ਲੋਕਾਂ ਨੂੰ ਸੜਕਾਂ ਤੇ ਛੱਡ ਰਹੇ ਨੇ, ਕੋਈ ਕਾਰਵਾਈ ਨਹੀਂ ਹੁੰਦੀ। ਮੋਟੇ ਪੈਸੇ ਲੈ ਕੇ ਅੱਜ ਭੱਜ ਭੱਜ ਗਈ ਪਟਿਆਲੇ ਭੱਜੀ ਆ।
ਉਹਨਾਂ ਕੋਲ ਜਾਓ, ਆਪਣਾ ਮੰਗ ਪੱਤਰ ਦਿਓ, ਮੈਂ ਐਸਪੀ ਸਾਹਿਬ ਨੂੰ ਦੇਣਾ।
ਮੰਗ ਪੱਤਰ ਤੁਹਾਨੂੰ ਦੇਤਾ, ਮੈਂ ਦੇਣਾ, ਮੈਂ ਫੈਸਲਾ ਕਰਨਾ। ਮੰਗ ਪੱਤਰ ਦੇਤਾ, ਉਹ ਮੰਗ ਪੱਤਰ ਦੇਵੇ ਮੈਨੂੰ, ਸਟੈਂਪ ਪੇਪਰ ਤੇ ਲਿਖ ਕੇ ਦੇਵੇ।
ਉਹਦੀ ਉਹਦੀ ਫੈਨ ਦੇ ਖਿਲਾਫ ਉਹ ਉਹ ਇੱਕ ਆਫੀਸਰ ਹੋ ਕੇ ਇਹਨੂੰ ਕਹਿੰਦੇ ਤੇਰੀ ਵੀਡੀਓ
ਕੋਈ ਨਹੀਂ, ਅਸੀਂ ਬੈਠੇ,
ਹਾਂ, ਮੈਂ ਤੇ
ਤਾਂ ਨਹੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
ਸਾਨੂੰ ਬੈਠ ਦਿਓ।
ਬੈਠੀ ਆ, ਮੈਂ ਕਾਹਦਾ ਮੰਗ ਪੱਤਰ ਦੇਵਾਂ?
ਅ, ਬੈਠੋ ਜੀ, ਪਿੱਛੇ ਬੈਠੋ।
ਉਹ ਮੈਨੂੰ ਲਿਖ ਕੇ ਦੇਵੇ, ਆਹ ਦਰਖਾਸਤ ਤੇਰੀ ਗਲਤੀ, ਜਾ ਮੈਂ ਸਾਰਾ ਡਿਸਮਿਸ ਕਰ ਦੂੰ।
Women cell Mohali, women cell Mohali, women cell Mohali. Punjab ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। Women cell Mohali, women cell Mohali, women cell Mohali. Punjab ਸਰਕਾਰ, ਪੰਜਾਬ ਸਰਕਾਰ। ਇਹਨੂੰ ਵੀ ਕਹਿੰਦੇ ਨੇ
ਇਹਨਾਂ ਦਿੱਤੀਆਂ ਦਿੱਤੀਆਂ ਵਾ ਮੈਂ।
ਇਹਨਾਂ ਦੀ ਕਦੇ ਇੱਜ਼ਤ ਲੁੱਟ ਹੋਵੇ, ਫੇਰ ਪਤਾ ਲੱਗੂਗਾ ਇਹਨਾਂ ਨੂੰ।
ਮੈਨੂੰ ਕੋਈ ਗੁੱਸਾ ਨਹੀਂ ਹੈ। ਅੱਜ ਕੁੜੀ ਜਿਹੜੀ ਹੈ ਫੂਕੂਗੀ, ਚੁੰਨੀ ਫੂਕੂਗੀ।
ਮੈਂ ਨੰਗੀ ਹੋ ਕੇ ਦਿਖਾਵਾਂ ਪਬਲਿਕ ਨੂੰ, ਹੁਣ ਫੈਸਲਾ ਕਰਦੀ ਲੋ।
ਇਸ ਐਸਐਚਓ ਨੇ ਅੱਜ ਨੰਗਾ ਕਰਕੇ ਖੜਾਈ ਕੁੜੀ। ਇਸ ਕੁੜੀ ਅੱਜ ਨੰਗੀ ਕਰਕੇ ਐਸਐਚਓ ਨੇ ਖੜਾਈ ਹੈ।
ਹੁਣ ਮੈਂ ਇੰਨੀ ਜੁੱਤੀ ਸੁੱਟਤੀ ਆਪਣੀ ਸਿੱਧੀ ਤਰ੍ਹਾਂ ਪੈਰ ਕੱਪੜੇ ਲਾ ਕੇ ਦਿਖਾਣਾ ਜਨਤਾ ਨੂੰ, ਤਾਂ ਫੈਸਲਾ ਕਰੇਗੀ ਇਹ।
ਅੱਜ ਕੁੜੀ ਦਾ ਐਸਐਚਓ ਫੂਕੀ ਹੈ। ਆ ਕੁੜੀ ਕੱਪੜੇ ਤਾਰ ਕੇ ਖੜੂਗੀ। ਇਹ ਅੱਠ ਵਜੇ ਦਾ ਐਸਐਚਓ ਜ਼ਿੰਮੇਵਾਰ ਹੋਊਗਾ।
ਕੱਪੜੇ ਲਾ ਕੇ ਦਿਖਾ ਦੇਵਾਂ ਹੁਣ ਜਨਤਾ ਨੂੰ, ਪੰਜਾਬ ਨੂੰ, ਤਾਂ ਫੈਸਲਾ ਕਰੂਗੀ।
ਅੱਠ ਵਜੇ ਦਾ ਐਸਐਚਓ ਜ਼ਿੰਮੇਵਾਰ ਤੇ ਵੋਮੈਨ ਸੈੱਲ ਦੀ ਇੰਚਾਰਜ ਉਹਨੂੰ ਸਸਪੈਂਡ ਕਰਨਾ ਚਾਹੀਦਾ ਮੌਕੇ ਤੇ, ਮੌਕੇ ਤੇ ਸਸਪੈਂਡ ਕਰੋ।
ਆ ਇੱਜ਼ਤ ਕਰਤੀ ਉਹਨੇ ਮੇਰੀ, ਹੁਣ ਤਾਰ ਤਾਰ ਮਾਰ ਕੇ ਸਿੱਟਦਾ ਮੈਨੂੰ। ਆਤਮ ਹੱਤਿਆ ਰਹਿ ਗਈ ਹੁਣ ਉਹ ਕਰ ਦੂੰਗੀ ਮੈਂ।
ਇਹ ਐਸਐਚਓ ਸਾਹਿਬ ਨੇ
ਮੁੰਡੇ ਵਿਚਾਰੇ ਨੂੰ ਧਮਕੀਆਂ ਦੇਈ ਜਾਂਦੇ ਆ, ਕਾਰਵਾਈ ਨਹੀਂ ਕਰ ਰਹੇ, ਉਹਨੂੰ ਧਮਕੀਆਂ ਦੇ ਰਹੇ ਆ।
ਮੈਨੂੰ ਕਹਿੰਦੇ ਇਹ ਸਸਪੈਂਡ ਹੋਣਾ ਚਾਹੀਦਾ, ਇਹ ਸਸਪੈਂਡ ਹੋਣਾ ਚਾਹੀਦਾ।
ਮੈਂ ਅੱਜ ਇਸ ਚੁੰਨੀ ਨੂੰ ਅੱਗ ਲਾਈ ਆ।
ਸਾਰੀ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਆ, ਐਸਐਚਓ ਅਮਨਪ੍ਰੀਤ ਕੌਰ ਜਿਹੜੀ ਹੈ ਵੋਮੈਨ ਸੈੱਲ ਦੀ ਇੰਚਾਰਜ, ਅਸੀਂ ਗਿਆਰਾਂ ਵਜੇ ਦਾ ਦਸ ਵਜੇ ਦਾ ਟਾਈਮ ਦਿੱਤਾ ਸੀ, ਉਹ ਥਾਣਾ ਛੱਡ ਕੇ ਭੱਜ ਗਈ। ਜਦ ਉਹਦੇ ਦਫ਼ਤਰ ਤੇ ਅੱਗੇ ਡੇਢ ਘੰਟਾ ਬੈਠੇ, ਐਸਐਚਓ ਅੱਠ ਫੇਸ ਆਇਆ। ਅਸੀਂ ਬੇਨਤੀ ਕੀਤੀ ਐਸਪੀ ਸਾਹਿਬ ਨੂੰ ਬੁਲਾ ਲਓ, ਕਿਸੇ ਸੀਨੀਅਰ ਅਫਸਰ ਨੂੰ ਬੁਲਾ ਲਓ, ਕੁੜੀ ਦੀ ਸੰਤੁਸ਼ਟੀ ਕਰਾ ਦਿਓ, ਅਸੀਂ ਚਲੇ ਜਾਵਾਂਗੇ ਮੰਗ ਪੱਤਰ ਦੇ ਕੇ, ਪਰ ਕੋਈ ਗੱਲਬਾਤ ਨਾ ਹੋਈ। ਸਾਨੂੰ ਦੋ ਘੰਟੇ ਤੋਂ ਬਾਅਦ ਸਾਨੂੰ ਇੱਥੇ ਸੜਕ ਤੇ ਬੈਠਣਾ ਪਿਆ। ਜਦੋਂ ਸੜਕ ਤੇ ਬੈਠਣਾ ਪਿਆ, ਕੁੜੀ ਨੇ ਆਪਣੀ ਚੁੰਨੀ ਅਹ, ਫੂਕੀ ਹੈ। ਐਸਐਚਓ ਅੱਠ ਫੇਸ ਸਤਨਾਮ ਇਸ ਕੁੜੀ ਦੀ ਚੁੰਨੀ ਦਾ ਜ਼ਿੰਮੇਵਾਰ ਹੋਊਗਾ। ਇਸ ਨੂੰ ਤੁਰੰਤ ਅਸੀਂ ਸਸਪੈਂਡ ਕਰਨਾ ਦੀ ਮੰਗ ਕਰਦੇ ਹਾਂ। ਅੱਠ ਫੇਸ ਐਸਐਚਓ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਤੇ ਵੋਮੈਨ ਸੈੱਲ ਦੀ ਇੰਚਾਰਜ ਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਐਸਐਚਓ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਨਹੀਂ ਤਾਂ ਕੱਲ ਨੂੰ ਸੌ ਚੁੰਨੀ, ਸੌ ਬੇਟੀ ਜਿਨ੍ਹਾਂ ਦੀ ਇੱਜ਼ਤ ਲੁੱਟੀ ਹੈ, ਸੌ ਜਾਨੀਆਂ ਇੱਥੇ ਅੱਠ ਫੇਸ ਥਾਣੇ ਦੇ ਮੂਹਰੇ ਚੁੰਨੀਆਂ ਫੂਕਣਗੀਆਂ ਆਪਣੀਆਂ ਆ ਕੇ, ਜਿਨ੍ਹਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ। ਅੱਠ ਫੇਸ ਐਸਐਚਓ ਨੇ ਅੱਜ ਚੁੰਨੀ ਫੁਕਵਾਈ ਹੈ ਹਾਰ ਕੇ ਸਾਨੂੰ ਧਮਕੀਆਂ ਦੇ ਕੇ। ਇਹ ਕੁੜੀ ਅੱਜ ਕੱਪੜੇ ਕਹਿੰਦੀ ਮੈਂ ਕੱਪੜੇ ਪਾੜ ਕੇ ਇੱਥੇ ਖੜ ਜੂੰਗੀ, ਇਸ ਐਸਐਚਓ ਦੇ ਗਲ 'ਚ ਹਾਰ ਪਾਉਂਗੀ ਜਿਹਨੇ ਮੈਨੂੰ ਡਰਾਇਆ ਧਮਕਾਇਆ ਤੇ ਮੇਰੇ ਖਿਲਾਫ ਕਾਰਵਾਈ ਕਰਨ ਨੂੰ ਐਸਐਚਓ ਨੂੰ ਧਮਕੀਆਂ ਦੇ ਰਿਹਾ ਐਸਐਚਓ ਅੱਠ ਫੇਸ ਥਾਣਾ। ਇਹਨੂੰ ਸਸਪੈਂਡ ਕਰਨ ਦੀ ਮੰਗ ਰੱਖਦੇ ਹਾਂ। ਡੀਜੀਪੀ ਸਾਹਿਬ, ਇਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਤਾਂ ਕਿ ਕੋਈ ਵੀ ਐਸਐਚਓ ਇੱਜ਼ਤ ਲੁੱਟੀ ਹੋਈ ਕੁੜੀ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰ ਸਕੇ।
ਦੋ ਦਿਨ ਪਹਿਲੇ ਵੀ ਮੈਂ ਸਿਟੀ ਥਾਣੇ ਤੋਂ ਰਿਪੋਰਟ ਲੈ ਕੇ ਇਹਨੂੰ ਦਿੱਤੀ, ਜਿਹੜੀ ਕਿ ਮੈਂ ਸਾਰੀ ਪਬਲਿਕ ਨੂੰ ਦੱਸਿਆ ਸੀ ਕਿ ਅਮਨਦੀਪ ਕੌਰ ਮੈਡਮ ਨੇ ਮੇਰੇ ਕੋਲ ਦੋ ਦਿਨ ਲੈ ਕੇ ਗਏ ਸੀ ਕਿ ਤੇਰੀ ਕਾਰਵਾਈ ਕਰ ਦਾਂਗੇ, ਨਹੀਂ ਤੇ ਤੇਰੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਹੋਈ। ਉਦੋਂ ਵੀ ਮੈਂ ਇਹਦਾ ਪਿੱਟ ਸਿਆਪਾ ਰੋ ਕੇ ਗਈ ਇੱਥੇ। ਅੱਜ ਇਹਨੇ ਪੂਰੇ ਮੋਹਾਲੀ ਸ਼ਹਿਰ 'ਚ ਮੈਨੂੰ ਬਦਨਾਮ ਕਰਤਾ, ਮੇਰੀ ਚੁੰਨੀ ਤੱਕ ਇਹਨੇ ਰੋਲਤੀ। ਤੁਹਾਨੂੰ ਪਬਲਿਕ ਨੂੰ, ਜਨਤਾ ਨੂੰ ਹਜੇ ਵੀ ਨਹੀਂ ਦਿਖ ਰਿਹਾ ਮੇਰੇ ਨਾਲ ਕਿੰਨਾ ਧੱਕਾ ਹੋ ਰਿਹਾ, ਜਿਹੜਾ ਕਿ ਮੇਰਾ ਸਹੁਰਾ ਪਰਿਵਾਰ ਮੈਨੂੰ ਜਾਨੋਂ ਮਾਰਨ ਤੇ ਧਮਕੀਆਂ ਵੀ ਦਿੱਤੀਆਂ, ਮੇਰੇ ਨਾਲ ਇੰਨੀ ਮੇਰੀ ਜ਼ਿੰਦਗੀ ਤਾਰ-ਤਾਰ ਕਰਨ ਤੇ ਤੁਲੇ ਹੋਏ ਨੇ। ਅੱਜ ਪੁਲਿਸ ਮੁਲਾਜ਼ਮ ਜਿਹੜੇ ਕਿ ਆ ਜਿਹੜੇ ਵਿਚਾਰੇ ਲੋਕ ਮੇਰੇ ਨਾਲ ਆ ਕੇ ਮੈਨੂੰ ਇਨਸਾਫ ਦਿਵਾਉਣਾ ਚਾਹੁੰਦੇ ਨੇ, ਇਹਨਾਂ ਨੂੰ ਤੱਕ ਧਮਕੀਆਂ ਆਉਣ ਲੱਗ ਪਈਆਂ ਹੈ। ਐਸਐਚਓ ਕੌਣ ਸੀਗਾ?
ਐਸਐਚਓ ਸਤਨਾਮ ਅੱਠ ਵਜੇ।
ਸਤਨਾਮ ਐਸਐਚਓ ਅੱਠ ਫੇਸ। ਪਹਿਲੇ ਤੇ ਇਹ ਇਹ ਕਰਦਾ ਪਿਆ ਸੀ ਫੋਨ ਕਿ ਹਾਂਜੀ ਤੁਸੀਂ ਦੱਸੋ ਧਰਨਾ ਕਦੋਂ ਲਾਉਣਾ ਵਾ। ਹੁਣ ਇਹਨਾਂ ਨੂੰ ਧਮਕੀਆਂ ਦੇ ਰਿਹਾ ਵਾ ਕਿ ਜੇ ਤੁਸੀਂ ਆਪਣਾ ਇਹ ਪਿੱਟ ਸਿਆਪਾ ਨਾ ਬੰਦ ਕੀਤਾ ਤੁਹਾਨੂੰ ਮਰਾ ਦਾਂਗੇ, ਇਹ ਕਰ ਦਾਂਗੇ। ਆਹ ਕੁਛ ਕਰ ਰਹੀ ਹੈ ਸਰਕਾਰ ਕਿ ਇੱਕ ਮੇਰੀ ਮਨਦੀਪ ਕੌਰ ਜਿਹੜੀ ਅੰਮ੍ਰਿਤਸਰ ਤੋਂ ਲੜਕੀ ਨਾਲ ਇੰਨਾ ਇੰਨਾ ਕੁਝ ਹੋਇਆ ਇੱਥੇ ਮੇਰੀ ਸੁਣਵਾਈ ਨਾ ਹੋ ਸਕੇ। ਇਹ ਕੀ ਚਾਹੁੰਦੇ ਆ? ਮੈਂ ਨੰਗੀ ਹੋ ਕੇ ਦਿਖਾ ਦਾਂ ਕਿ ਜਾਂ ਮੈਂ ਇੱਥੇ ਆਤਮ ਹੱਤਿਆ ਕਰ ਲਾਂ, ਕਿਸੇ ਗੱਡੀ ਥੱਲੇ ਆ ਜਾ, ਤਾਂ ਸੁਣਵਾਈ ਕਰਨਗੇ।
ਅੱਜ ਮੈਂ ਜੇ ਆਵਾਜ਼ ਨਾ ਚੱਕਦੀ, ਮੈਂ ਜਨਤਾ ਨੂੰ, ਪਬਲਿਕ ਨੂੰ ਨਾ ਦੱਸਦੀ, ਤਾਂ ਮੇਰੀ ਸੁਣਵਾਈ ਕਦੀ ਕਿਸੇ ਮੇਰੇ ਰਿਸ਼ਤੇਦਾਰਾਂ ਨੂੰ, ਮੇਰੇ ਘਰਦਿਆਂ ਨੂੰ ਇਹ ਨਹੀਂ ਸੀ ਪਤਾ ਲੱਗਣਾ ਕਿ ਮੇਰੇ ਨਾਲ ਇੱਥੇ ਕਮਲਪ੍ਰੀਤ ਸਿੰਘ ਢਿੱਲੋਂ ਨੇ ਕੀ ਕਰਿਆ ਸੀ। ਮੈਂ ਐਮ ਐਲ ਆਰ ਤੱਕ ਦੇ ਚੁੱਕੀ, ਵੀਡੀਓ ਤੱਕ ਸ਼ਰੇਆਮ ਦਿਖਾ ਚੁੱਕੀ, ਪਰ ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਸਰਕੀ। ਇਹ ਅੱਜ ਤੁਸੀਂ ਇੱਥੋਂ ਤੱਕ ਗਿਰ- ਦੇਖ ਲਓ, ਇੱਥੋਂ ਤੱਕ ਗਿਰ ਚੁੱਕੇ ਨੇ ਕਿ ਲੋਕਾਂ ਨੂੰ ਇਹ ਧਮਕੀਆਂ ਦੇਣ ਤੇ ਆ ਗਏ। ਹੁਣ ਦੱਸੋ ਮੇਰੀ ਫੈਸਲਾ ਮੇਰਾ ਕਿੱਦਾਂ ਹੋਊਗਾ? ਇਹ ਦੋਸ਼ੀਆਂ ਤੇ ਕਾਰਵਾਈ ਨਹੀਂ ਕਰ ਰਹੇ, ਇਹ ਮੈਨੂੰ ਮਾਰਨਾ ਚਾਹੁੰਦੇ ਨੇ, ਮੈਨੂੰ, ਜਿਹੜੀ ਕੁੜੀ ਆਵਾਜ਼ ਚੱਕ ਰਹੀ ਆ। ਮੇਰੇ ਸਹੁਰਿਆਂ ਦੇ ਦੋ ਨੰਬਰ ਜਿਹੜੇ ਪੈਸੇ ਉਹਨਾਂ ਨੇ, ਉਹਨਾਂ ਦੀ ਕੁੜੀ ਨੇ ਕਮਾਏ ਸੀ, ਜਿਹੜੀ ਅੱਜ ਵੀ ਚਿੱਟੇ ਦੇ ਕੇਸ 'ਚ ਅੰਦਰ ਆ, ਉਹਦੇ 'ਚ ਮੇਰੀ ਸੱਸ ਮੈਨੂੰ ਘਸੀੜਨਾ ਚਾਹੁੰਦੀ ਸੀ। ਤੇ ਤੁਸੀਂ ਦੇਖ ਲਓ, ਅੱਜ ਤੱਕ ਚਾਰ ਮਹੀਨਿਆਂ 'ਚ ਉਹਨਾਂ ਨੇ ਕੋਈ ਮੇਰੇ ਖਿਲਾਫ ਸਬੂਤ ਨਹੀਂ ਦਿੱਤਾ ਕਿ ਮੈਂ ਚਿੱਟਾ ਲਾਉਂਦੀ ਸੀ ਜਾਂ ਮੈਂ ਬੰਦਿਆਂ ਨਾਲ ਹੋਟਲਾਂ 'ਚ ਜਾਂਦੀ ਸੀ। ਮੇਰੇ ਖਿਲਾਫ ਇੱਕ ਸਬੂਤ ਨਹੀਂ ਦਿੱਤਾ। ਤੇ ਮੈਂ ਜੋ ਵੀ ਅੱਜ ਤੱਕ ਬੋਲਿਆ, ਸਾਰਾ ਸੱਚ ਬੋਲਿਆ, ਜੋ ਹੱਡ ਬੀਤੀ ਮੇਰੇ ਨਾਲ ਹੋਈ ਸੀ ਤੇ ਜੋ ਸੱਚ ਆ। ਮੇਰੀ ਨਨਾਣ ਅਮਨੀਤ ਕੌਰ ਵੜੈਲ ਜੇਲ੍ਹ 'ਚ ਜਿਹੜੀ ਬੈਠੀ ਆ, ਉਹਨੂੰ ਛਡਾਉਣ ਵਾਸਤੇ ਮੇਰੀ ਸੱਸ ਨੇ ਇਹ ਸਾਰਾ ਢ- ਢੋਂਗ ਰਚਿਆ। ਇਹ ਸਾਰਾ ਕੁਝ ਮੇਰੀ ਸੱਸ ਬਲਜਿੰਦਰ ਕੌਰ ਕਹਿਣ ਤੇ ਹੋ ਰਿਹਾ, ਜਿਹਦੀ ਕਿ ਅੱਜ ਮੇਰੀ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਉਹ ਮੋਟਾ ਪੈਸਾ ਚਾੜ ਰਹੀ ਹੈ। ਉਹ ਦਸ ਲੱਖ, ਵੀਹ ਲੱਖ ਕੀ ਪੰਜਾਹ ਲੱਖ, ਇੱਥੋਂ ਤੱਕ ਕਿ ਜੇ ਇੱਕ ਕਰੋੜ ਵੀ ਉਹਨੂੰ ਪੁਲਿਸ ਵਾਲੇ ਨੂੰ ਦੇਣਾ ਪਵੇ ਤਾਂ ਉਹ ਮੇਰਾ ਘਰ ਨਹੀਂ ਬਸਣ ਦਊਗੀ। ਉਹ ਮੈਨੂੰ ਇੱਥੋਂ ਤੱਕ ਜਲੀਲ ਕਰ ਦਊਗੀ ਕਿ ਮੈਂ ਮਰਨ ਲਈ ਖੁਦ ਹੀ ਮਜਬੂਰ ਹੋ ਜਾਵਾਂ।
ਅਖੀਰ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਲਈ ਡੀਐਸਪੀ ਸਿਟੀ ਟੂ ਹਰਸਿਮਰਤ ਸਿੰਘ ਬੱਲ ਪਹੁੰਚੇ। ਉਹਨਾਂ ਨੇ ਮੰਗ ਪੱਤਰ ਲਿਆ ਤੇ ਜਲਦ ਬਣਦੀ ਕਾਨੂੰਨੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ।
ਕਰ ਦਿੱਤਾ। ਪੀੜਤ ਪਰਿਵਾਰ ਕਾਫੀ ਦਿਨਾਂ ਤੋਂ ਜਿਹੜਾ ਅੱਜ ਇੱਥੇ ਧਰਨਾ ਲਾਇਆ ਗਿਆ, ਕਿ ਇਹ ਜਿਹੜੀ ਕਾਰਵਾਈ ਹੈ ਕਦੋਂ ਤੱਕ ਹੈ ਜਿਹੜੀ ਪ੍ਰੋਪਰ ਹੋ ਸਕਦੀ ਹੈ ਜੀ?
ਬੇਸਿਕਲੀ ਮੈਂ ਇਹ ਵੇਖਦਾ, ਮੈਨੂੰ ਸਾਡੇ ਨਾਲ ਇਹਦਾ ਰਿਲੇਟਡ ਕੇਸ ਨਹੀਂ ਹੈ, ਪਰ ਫਿਰ ਵੀ ਮੇਰੇ ਕੋਲ ਇਹ ਪਹਿਲਾਂ ਵੀ ਆਏ ਸੀ। ਉਹਦੇ 'ਚ ਵੀ ਅਸੀਂ ਅਹ, ਅਹ, ਕੀ ਕਹਿੰਦੇ, ਮੇਰੇ ਕੋਲ ਅਫੀਸ਼ੀਅਲੀ ਨਹੀਂ, ਅਨਅਫੀਸ਼ੀਅਲੀ ਆਏ ਸੀ। ਅਸੀਂ ਉਹਨਾਂ ਦੀ ਮਦਦ ਵੀ ਕੀਤੀ ਹੈ, ਜਿਹੜੀ ਵੀ ਅਹ, ਆਪਣੇ ਕੰਸਰਨਡ ਅਫਸਰ ਨੇ ਇਹਨਾਂ ਦੇ ਇੱਕ ਅਹ, ਜਿਹੜਾ ਜਿਹਦੇ ਖਿਲਾਫ ਹੈ ਉਹਦੇ ਅਰੈਸਟ ਪਾ ਕੇ ਇਹਨੂੰ ਕੋਰਟ 'ਚ ਭੇਜਿਆ।
ਜੀ।
ਇਹਨਾਂ ਦਾ ਇੱਕ ਮਨ ਤੇ ਬੋਝ ਇਸ ਗੱਲ ਦਾ ਹੈ ਵੀ ਉਹਨੂੰ ਬੇ- ਬੇਲ ਅਹ ਕੀ ਕਹਿੰਦੇ ਵੀ ਉਹਨੂੰ ਇੰਨੇ ਦਿਨ ਅੰਦਰ ਰੱਖਿਆ। ਇਹ ਤੇ ਕੋਰਟ ਦਾ ਕੰਮ ਹੁੰਦਾ, ਪੁਲਿਸ ਦਾ ਕੰਮ ਹੁੰਦਾ ਹੈ ਵੀ ਤਫਤੀਸ਼ ਮੁਕੰਮਲ ਕਰਕੇ ਤੇ ਉਹਦੀ ਅਰੈਸਟ ਪਾਉਣੀ ਤੇ ਅਰੈਸਟ ਪਾਉਣ ਤੋਂ ਬਾਅਦ ਚਲਾਨ ਦੇਣਾ।
ਹੂੰ। ਜੀ।
ਸੋ ਆਹ ਅੱਜ ਮੰਗ ਪੱਤਰ ਜਿਹੜਾ ਇਹਨਾਂ ਨੇ ਦਿੱਤਾ ਹੈ, ਇਹ ਜਿਹਨੂੰ ਵੀ ਮਾਰਕ ਐਸਐਸਪੀ ਸਾਹਿਬ ਕਰਨਗੇ, ਉਹਨਾਂ ਨੂੰ ਅਹ, ਅੱਗੇ ਅਗਲੀ ਕਾਰਵਾਈ ਅਮਲ 'ਚ ਲਿਆ।
ਤੇ ਬਸ ਬਸ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਲੜਕੀ ਸੰਤੁਸ਼ਟ ਨਹੀਂ ਹੋਈ ਧਾਰਾਵਾਂ ਤੋਂ, ਤੁਹਾਨੂੰ ਲੱਗਦਾ ਕਿ ਉਹ ਧਾਰਾਂ ਲੱਗ ਪਾਉਣਗੀਆਂ?
ਨਹੀਂ, ਜੋ ਵੀ ਦੇਖੋ, ਮੈਂ ਇਸ ਕੇਸ ਨਾਲ ਮੈਨੂੰ ਕੋਈ ਕਨਫਰਮ ਨਹੀਂ ਹੈ, ਪਰ ਇਹ ਮੇਰਾ ਇਲਾਕਾ ਹੋਣ ਕਰਕੇ ਵੀ ਇਹਦੇ 'ਚ ਅੱਠ ਫੇਜ਼ ਮੇਰੇ ਕੋਲ ਜੂਰੀਡਿਕਸ਼ਨ ਹੈ, ਇਸ ਕਰਕੇ ਮੈਂ ਆਇਆ ਤੇ ਮੈਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦੇਵਾਂਗਾ। ਜੋ ਵੀ ਅ, ਅੱਗੇ ਕਾਰਵਾਈ ਹੋਊਗੀ, ਉਹ ਕਾਨੂੰਨ ਮੁਤਾਬਕ ਕਾਰਵਾਈ।